ਇਹ ਬਣ ਗਿਆ ਮਾਹੌਲ ਬਈ, ਬਣ ਗਿਆ ਹੱਲਾ ਗੁੱਲਾ ਹੋ ਗਿਆ ਬਹੁਤ ਹੀ ਭੈੜਾ। ਬੱਚੇ ਨੇ ਮਾਰੀ ਗੁਸਤਾਨ ਤੋਂ। ਦੇਖੋ ਇੰਗਲੈਂਡ ਦੀ ਬਾਜੀ ਦਾ ਰਿਜ਼ਲਟ। ਲੰਘ ਗਿਆ, ਲੰਘ ਗਿਆ, ਲੰਘ ਗਿਆ, ਟੱਪ ਗਿਆ ਕਿਰਾਂ ਤਾਂ। ਠੀਕ ਦਾ ਬੱਚਾ ਬਈ ਕਲੀ ਦਾ। ਇਹ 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 ਉਹ ਬਹਿ ਗਿਆ ਦਰਖਤਾਂ ਦੇ ਉੱਲੇ, ਨਿਕਲਿਆ ਉਹ ਨਿਕਲਿਆ ਆਇਆ ਬੰਦਾ ਇਹੀ ਬਹਿ ਗਿਆ ਬਈ, ਉਹ ਨਿਕਲਿਆ ਆਇਆ ਦਰਖਤਾਂ ਦੇ ਉੱਲੇ। ਉਹ ਦੇਖੋ ਸਪੈਦੇ ਦੇ ਵਿੱਚ ਵੜਦਾ ਜਮਾ। ਆਹ ਦੇਖੋ ਕੀ ਹੁੰਦਾ, ਹੱਲਾ ਗੁੱਲਾ ਪੂਰਾ ਸਖਤ ਹੋਇਆ ਪਿਆ ਕੰਮ, ਬਹੁਤ ਚੀੜ ਵੱਟ ਰਿਹਾ ਬੱਚਾ। ਪਹਿਲੀ ਕਲੀ ਦਾ ਬੱਚਾ ਪੂਰੀ ਚੀੜ ਵੱਟਦਾ। ਦੇਖੋ ਬਾਈ ਓਏ, ਦਰਖਤਾਂ ਦੇ ਨਾਲ ਐ ਕੋਠਿਆਂ ਦੇ ਨਾਲ ਲੱਗਦੇ ਹੀ ਆਉਂਦਾ, ਇੰਨੀ ਚੀੜ ਵੱਟ ਰਿਹਾ ਨਾ ਬੱਚਾ, ਪੁੱਛੋ ਹੀ ਨਾ। ਟਾਈਮ ਕਰੂ ਜਾਂ ਨਾ ਕਰੂ ਰੱਬ ਜਾਣਦਾ, ਪਰ ਚੀਕ ਦੇ ਬੱਚੇ ਨੇ ਇੰਨੀ ਚੀੜ ਵੱਟਣੀ ਸਿਰਾ ਹੀ ਕਰਾਤਾ ਮਿੱਤਰੋ। ਬਾਜੀ ਦਾ ਮਾਹੌਲ ਬਣਾਤਾ। ਦੇਖੋ ਉਹ ਦੇਖ, ਇੱਕ ਤਾਂ ਕੁੜੀ ਆ ਜਹਾਜ਼ ਜੇ ਬਹੁਤ ਲੰਘਦੇ ਨੇ, ਉਹਦੇ ਨਾਲ ਮਾੜਾ ਮੋਟਾ ਤੇਜ਼ ਹੋ ਜਾਂਦਾ ਇੰਨੇ ਕੁ ਨਾਲ ਹੀ ਉਹ। ਤੇ ਉਹ ਲੰਘ ਗਿਆ ਦਰਖਤਾਂ ਤੋਂ ਦੀ ਖੇਤਾਂ 'ਚ ਨੂੰ। ਪਰ ਦੇਖੋ ਆਹ ਹੈਲੀਕਾਪਟਰ ਜਾਂ ਲੰਘ ਜਾਂਦਾ ਇੱਕ, ਇਹਦੇ ਨਾਲ ਤੇਜ਼ ਹੋ ਜਾਂਦਾ। ਇਹ ਆ ਆ ਗਿਆ ਪੂਰਾ ਨਜਾਇਜ਼ ਚੀੜ ਵੱਟ। ਦੇਖੋ ਸਹੀ ਹੋ ਗਿਆ ਥੋੜਾ ਜਿਹਾ, ਪਰ ਬੱਚੇ ਨੇ ਬਹੁਤ ਧੱਕਾ ਕੀਤਾ ਉਹਦੇ ਸਰੀਰ ਨਾਲ। ਬਾਹਲੀ ਅੱਗ ਬੰਦਿਆਂ ਤੇ ਬਹਿੰਦਾ ਬਹਿੰਦਾ ਮੁੜਿਆ ਹੁੰਦਾ। ਸਾਰੇ ਕਬੂਤਰੀ ਖੈਰ ਬੈਠਣ ਆਏ ਪਏ ਨੇ, ਪਰ ਫਿਰ ਵੀ ਬਹੁਤ ਜ਼ੋਰ ਮਾਰਿਆ ਬੱਚੇ ਨੇ। ਆਨੰਦ ਬੰਨਦਾ ਬਾਜੀ ਦਾ, ਮਾਹੌਲ ਬਣਾਤਾ। ਸਾਰੇ ਦੇਖੋ ਬੰਦਿਆਂ ਦੀ ਨਿਗਾਹ।
ਵੀਡੀਓ ਬਣਾ ਕਿਹਦੀ?